AI technology ਦਾ ਪ੍ਰਯੋਗ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਨਾਲ ਛੇੜਛਾੜ ਕਰਨਾ ਜਾਰੀ ਹੈ। ਹੁਣ ਕਿਸੇ ਨੇ AI ਦੀ ਵਰਤੋਂ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਖਤ ਇਤਰਾਜ਼ਯੋਗ ਤਸਵੀਰਾਂ ਸੋਸ਼ਲ ਮੀਡੀਆ ਤੇ ਫੈਲਾਈਆਂ ਹਨ, ਜਿਸ ਤੇ ਵੱਡਾ ਵਿਵਾਦ ਪੈਦਾ ਹੋ ਗਿਆ ਹੈ। ਇਹਨਾਂ ਤਸਵੀਰਾਂ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕੋਲਡ ਡਰਿੰਕ ਪੀਂਦੇ ਹੋਏ ਵਿਖਾਇਆ ਗਿਆ ਹੈ। ਇੱਕ ਟੀ-ਸ਼ਰਟ ਵਾਲੀ ਤਸਵੀਰ ਬਣਾਈ ਗਈ ਹੈ, ਜਿਸ ਤੇ ਇਤਰਾਜ਼ਯੋਗ ਸ਼ਬਦਾਵਲੀ ਲਿਖੀ ਗਈ ਹੈ। ਇਹ ਤਸਵੀਰਾਂ @ਰਵੀ ਤ੍ਰਿਪਾਠੀ ਨਾਂ ਦਾ ਪਛਾਣ ਵਾਲਾ ਕਿਸੇ ਵਿਅਕਤੀ ਨੇ ਪੋਸਟ ਕੀਤੀਆਂ ਹਨ। ਭਾਰਤੀ ਜਨਤਾ ਪਾਰਟੀ ਲੀਡਰ ਪ੍ਰਿਤਪਾਲ ਸਿੰਘ ਬੱਲੀਏ ਇਸ ਨੂੰ ਸਿੱਖ ਪਛਾਣ ਅਤੇ ਵਿਸ਼ਵਾਸ ਉੱਤੇ ਨਾ ਬਰਦਾਸ਼ਤਯੋਗ ਹਮਲਾ ਕਰਾਰ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ, ਸਿੱਖ ਗੁਰੂਆਂ ਦੀ AI ਤਸਵੀਰ ਬਣਾਉਣਾ ਅਤੇ ਉਹਨਾਂ ਨੂੰ ਟੀ-ਸ਼ਰਟ 'ਚ ਭੱਦੀ ਸ਼ਬਦਾਵਲੀ 'ਚ ਵਿਖਾਉਣ, ਜੋ ਇੰਨੇ ਸ਼ਰਮਨਾਕ ਸ਼ਬਦ ਹਨ ਕਿ ਅਸੀਂ ਇੱਥੇ ਲਿਖ ਵੀ ਨਹੀਂ ਸਕਦੇ, ਸਰਾਸਰ ਗਲਤ ਹੀ ਨਹੀਂ, ਸਿੱਖ ਪਹਿਚਾਣ ਅਤੇ ਸ਼ਰਧਾ ਤੇ ਨਾ ਬਰਦਾਸ਼ਤ ਕਰਨਯੋਗ ਹਮਲਾ ਵੀ ਹੈ। ਅਸੀਂ ਸਖਤੀ ਨਾਲ ਇਸ ਘਟੀਆ ਕੰਮ ਦੀ ਨਿਖੇਧੀ ਕਰਦੇ ਹਾਂ।